Sarabjit Singh Khalsa ਜੀ ਆਪਣੇ ਇੱਕੋ ਪਰਿਵਾਰ ਦੇ ਵਿੱਚੋਂ ਤੀਸਰੇ ਐਮਪੀ ਚੁਣੇ ਗਏ ਨੇ, ਤੀਸਰੀ ਵਾਰ ਉਹਨਾਂ ਨੇ ਸਹੁੰ ਚੁੱਕੀ ਹੈ।
ਚੁੱਕੀ ਜਾਈ ਜੀ।
ਉਹ ਪਿਛਲਾ ਇਤਿਹਾਸ ਵੀ ਸਾਨੂੰ ਦੱਸੋ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਦਾਦਾ ਜੀ ਕਿਵੇਂ ਐਮਪੀ ਬਣੇ ਸੀ ਤੇ Sarabjit Singh Khalsa ਇੱਥੋਂ ਤੱਕ ਕਿਵੇਂ ਪੁੱਜੇ ਨੇ?
Sarabjit Singh Khalsa, ਦੇਖੋ ਤਿੰਨ ਜੀ ਹੋ ਗਏ ਇੱਕੋ ਪਰਿਵਾਰ 'ਚ, ਤਾਂ ਐਤਕੀ ਤਾਂ Sarabjit Singh Khalsa ਜਿਹੜੇ ਜਿੱਤੇ ਆ, ਵੈਸੇ ਦੇਖੋ ਜਿਹੜੇ ਇਹੋ ਜਿਹੇ ਕੰਮ ਕਰਦੇ ਹੁੰਦੇ ਆ ਨਾ, ਸ਼ਹਾਦਤਾਂ ਦਿੱਤੀਆਂ ਜਿਵੇਂ ਭਗਤ ਸਿੰਘ ਨੇ ਜਾਂ ਰਾਜਗੁਰੂ ਸੁਖਦੇਵ, ਉਹਨਾਂ ਨੇ ਇਹ ਸੋਚ ਕੇ ਨਹੀਂ ਕੰਮ ਕੀਤੇ ਹੁੰਦੇ ਕਿ ਯਾਰ ਸਾਡੇ ਜਿਹੜੇ ਭਾਈ ਭਤੀਜੇ ਆ ਉਹ ਐਮਪੀ ਬਣ ਜਾਣਗੇ ਜਾਂ ਐਸਾ ਕੁਛ ਹੋਏਗਾ।
ਜੀ। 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 ਹੂੰ। ਜੀ ਜੀ ਬਿਲਕੁਲ।
ਇਹ ਇੱਕ ਚੀਜ਼ ਸਾਫ਼ ਹੈ।
ਹੂੰ ਹੂੰ ਜੀ।
ਪਰ ਭਗਤ ਸਿੰਘ ਦੇ ਭਰਾ ਨੇ ਖੁਦ ਚੋਣ ਲੜੀ, ਅਸੀਂ ਉਹਦਾ ਸਾਰਾ ਇਤਿਹਾਸਕ ਹਵਾਲਾ ਦੇ ਚੁੱਕੇ ਹਾਂ।
ਹੂੰ। ਜੀ।
ਫਿਰੋਜ਼ਪੁਰ ਆ ਕੇ ਇਲੈਕਸ਼ਨ ਲੜਿਆ ਸੀਗਾ।
ਹੂੰ।
ਇਹ ਗੱਲ ਜਿਹੜੀ ਆ ਉਹ ਸੱਠ ਬਾਹਠ ਦੀ ਆ, ਤੇ ਭਗਤ ਸਿੰਘ ਦੇ ਭਰਾ ਨੇ ਹਾਰ ਵੀ ਖਾਧੀ ਇੱਥੇ ਇਲੈਕਸ਼ਨ 'ਚ।
ਜੀ ਜੀ।
ਹੁਣ ਦੂਜੀ ਚੀਜ਼ ਇਹ ਆ ਕਿ ਅਜਿਹਾ ਕਿਉਂ ਹੋਇਆ, ਕਿਉਂਕਿ ਦੇਖੋ ਇਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਆਪਣੇ ਜਜ਼ਬਾਤ ਵਿਖਾਏ, ਜਜ਼ਬਾਤ ਨਹੀਂ, ਮੈਂ ਤੇ ਇੱਕ ਗੱਲ ਕਹੂੰਗਾ ਕਿ ਟੀਸ ਟੀਸ ਕੇ ਸਾਡੇ ਨਾਲ ਕੌਮ ਨਹੀਂ ਸਾਡੀ ਖੜ ਰਹੀ,
ਜੀ। ਕਿਤੇ ਨਾ ਕਿਤੇ ਉਹ ਹੁੰਦਾ ਜੀ ਮਨ ਦੇ ਵਿੱਚ ਨਾ।
ਉਹ ਜਿਹੜਾ ਦਰਦ ਬਿਆਨਿਆ। ਅੱਜ ਕੱਲ੍ਹ ਯੁੱਗ ਹੈ ਸੋਸ਼ਲ ਮੀਡੀਆ ਦਾ।
ਹੂੰ।
ਸੋਸ਼ਲ ਮੀਡੀਆ 'ਚ ਭਾਵਨਾਤਮਕ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਵੇਗ ਬਣਦੀਆਂ, ਉਸ ਵੇਗ ਦੇ ਵਿੱਚ ਫਿਰ ਕਿੱਥੋਂ ਕੁ ਤੱਕ ਜਾਂਦਾ ਕੰਮ ਕੋਈ ਕੁਝ ਨਹੀਂ ਕਹਿ ਸਕਦਾ।
ਬਿਲਕੁਲ ਜੀ, ਬਿਲਕੁਲ। ਜੀ ਜੀ।
ਜਿਹੜੀ Aam Aadmi Party ਅੱਜ ਰੂਲਿੰਗ ਤੇ ਰਿਹਾ, Aam Aadmi Party ਵੀ ਇਸੇ ਤਰ੍ਹਾਂ ਦੀ ਪੈਦਾਇਸ਼ ਆ, ਉਹਦੇ ਵਿੱਚ ਵੀ ਸੋਸ਼ਲ ਮੀਡੀਆ ਦਾ ਇੱਕ ਬਹੁਤ ਵੱਡਾ ਰੋਲ ਸੀ।
ਜੀ। ਜੀ।
ਇਸੇ ਤਰ੍ਹਾਂ ਦਾ ਹੀ ਇਹ ਜੇ ਤੁਸੀਂ ਦੇਖੋਗੇ ਤਾਂ ਪਹਿਲਾਂ ਤਾਂ Sarabjit Singh Khalsa, ਕਿਉਂਕਿ ਸਾਨੂੰ ਤਾਂ ਪਤਾ ਦੋ ਹਜ਼ਾਰ ਚਾਰ 'ਚ ਹਾਰ ਗਏ ਸਨ, ਬਠਿੰਡੇ ਤੋਂ ਲੜੇ ਲੋਕ ਸਭਾ ਹਲ ਹਲਕੇ ਦਾ ਚੋਣ, ਉਹ ਇਲੈਕਸ਼ਨ ਹਾਰ ਗਏ, ਇੱਕ ਲੱਖ ਵੋਟ ਲੈ ਗਏ ਸੀਗੇ।
ਹੂੰ। ਜੀ। ਜੀ। ਹੂੰ।
ਜਿਹੜਾ ਬਠਿੰਡੇ ਦਾ ਇਲੈਕਸ਼ਨ ਲੜਿਆ ਲੋਕ ਸਭਾ ਦਾ, ਉਹਦੇ 'ਚ ਸਰਬਜੀਤ ਸਿੰਘ ਇੱਕ ਲੱਖ ਵੋਟ ਲੈ ਕੇ ਜਾਂਦੇ ਆ।
ਜੀ। ਹੂੰ।
ਫਿਰ ਦੂਸਰੀ ਵਾਰ ਇਹ ਜਾ ਕੇ ਲੜਦੇ ਨੇ ਸ਼ਾਇਦ ਭਦੌੜ, ਉੱਥੋਂ ਬੁਰੀ ਤਰ੍ਹਾਂ ਹਾਰ ਜਾਂਦੇ ਆ।
ਜੀ। ਹੂੰ।
ਤੀਸਰਾ ਇਲੈਕਸ਼ਨ ਇਹਨਾਂ ਨੇ ਲੜਿਆ ਹੈ, ਹਾਰਿਆ ਜਿਹੜਾ ਦੋ ਹਜ਼ਾਰ ਸੱਤ ਵਾਲਾ, ਦੋ ਹਜ਼ਾਰ ਚਾਰ ਵਾਲਾ ਲੋਕ ਸਭਾ ਦਾ, ਦੋ ਹਜ਼ਾਰ ਸੱਤ ਵਾਲਾ ਵਿਧਾਨ ਸਭਾ ਦਾ, ਚੌਦਾਂ 'ਚ ਫਿਰ ਇਹ ਜਾ ਕੇ ਟਿਕਟ ਲੈ ਲੈਂਦੇ ਆ ਸ੍ਰੀ ਫਤਿਹਗੜ੍ਹ ਸਾਹਿਬ ਤੋਂ।
ਜੀ ਜੀ। ਹੂੰ। ਜੀ।
ਫਤਿਹਗੜ੍ਹ ਸਾਹਿਬ ਤੋਂ ਜਦੋਂ ਟਿਕਟ ਲੈਂਦੇ ਆ ਤਾਂ ਇਹ ਬਸਪਾ ਵੱਲੋਂ ਕੈਂਡੀਡੇਟ ਸੀਗੇ, ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਤੇ ਤੁਹਾਨੂੰ ਪਤਾ ਹੀ ਇਹਨਾਂ ਦੀ ਅਣਬਣ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨ ਹੀ ਬਿਆਨਬਾਜ਼ੀਆਂ ਵੀ ਹੋਈਆਂ ਨੇ ਇਸ ਮੁਤਲਕ।
ਅੱਛਾ। ਜੀ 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 ਬਿਲਕੁਲ। ਹੂੰ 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 ਬਿਲਕੁਲ ਹੋਈਆਂ ਜੀ।
ਤਾਂ ਗੱਲ ਇਹ ਆ ਕਿ ਹੁਣ ਇਹ ਚੀਜ਼ ਦੇਖੋ ਤੁਸੀਂ ਕਿ ਜਿਹੜਾ ਬੰਦਾ ਤਿੰਨ ਇਲੈਕਸ਼ਨ ਹਾਰ ਗਿਆ, ਕਿਸੇ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਕਿੱਥੋਂ ਇਲੈਕਸ਼ਨ ਲੜਿਆ।
ਜੀ।
ਮੈਂ ਬਹੁਤ ਸਾਰੇ ਪੰਜਾਬੀ ਜਿਹੜੇ ਖਾਸ ਤੌਰ ਤੇ ਪੱਤਰਕਾਰਤਾ ਨਾਲ ਵੀ ਜੁੜੇ ਵੀਰ, ਉਹਨਾਂ ਨੂੰ ਸੁਣਿਆ ਕਿ ਦੋ ਇਲੈਕਸ਼ਨ ਲੜੇ ਆ।
ਜੀ। ਜੀ।
ਕਈਆਂ ਦੇ ਮੂੰਹੋਂ ਸੁਣਿਆ, ਪਤਾ ਹੀ ਨਹੀਂ ਹੈ ਤਿੰਨ ਇਲੈਕਸ਼ਨ ਲੜ ਚੁੱਕੇ ਆ।
ਮੈਨੂੰ ਵੀ ਨਹੀਂ ਪਤਾ ਸੀਗਾ ਜੀ, ਹੁਣੇ ਜਾਣਕਾਰੀ ਮਿਲੀ।
ਹਾਂਜੀ, ਤਿੰਨ ਵਾਰੀ ਇਲੈਕਸ਼ਨ Sarabjit Singh Khalsa ਹਾਰ ਚੁੱਕੇ ਸੀਗੇ।
ਜੀ। ਜੀ।
ਜਦੋਂ ਹੁਣ ਐਤਕੀ ਆਏ ਆ ਇੱਥੇ ਫਰੀਦਕੋਟ ਦੇ ਰਣ ਦੇ ਵਿੱਚ, ਕੰਮ ਠੰਡਾ ਹੀ ਸੀਗਾ।
ਜੀ।
ਉਹ ਜਦੋਂ ਕੁਝ ਮਤਲਬ ਕਿ ਵੀਡੀਓ ਜਾਂ ਇੰਟਰਵਿਊਜ਼ ਜਿਹੜੀਆਂ ਸੀ ਉਹ ਵਾਇਰਲ ਹੋਈਆਂ, ਉਹ ਤਾਂ ਫਿਰ ਅੱਠ ਦਸ ਦਿਨ ਦੇ ਵਿੱਚ ਹਨੇਰ ਹੀ ਝੁੱਲ ਗਿਆ।
ਜੀ ਜੀ। ਜੀ ਜੀ।
ਸਾਡੇ ਵਰਗੇ ਵੀ ਹੈਰਾਨ ਸੀ, ਕਿਉਂਕਿ ਕਰਮਜੀਤ ਅਨਮੋਲ ਉਦੋਂ ਤੱਕ ਕਾਫੀ ਪ੍ਰਚਾਰ ਅੱਗੇ ਲਿਜਾ ਚੁੱਕੇ ਸੀਗੇ, ਹੰਸਰਾਜ ਹੰਸ ਉਲਝੇ ਹੋਏ ਸੀਗੇ।
ਜੀ। ਹੂੰ।
ਇਦਾਂ ਲੱਗਦਾ ਸੀਗਾ ਕਿ ਕਰਮਜੀਤ ਅਨਮੋਲ ਦੀ ਸਥਿਤੀ ਮਜ਼ਬੂਤ ਹੈ। ਬਸ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਫਿਰ ਤੇ ਪਲਟਾ ਹੀ ਵੱਜ ਗਿਆ, ਪੰਜਾਬੀ ਦਾ ਇੱਕ ਸ਼ਬਦ ਕਾਂ, ਤੇ ਉਹ ਤੇ ਪਲਟਾ ਹੀ ਵੱਜ ਗਿਆ ਮੁੜ ਕੇ।
ਹੂੰ। ਹੂੰ।
ਤਾਂ ਅੱਜ ਤੁਸੀਂ ਦੇਖ ਲਓ ਨਤੀਜਾ ਕਿੱਥੇ ਆ ਕਿ ਜਿਹੜਾ ਬੰਦਾ ਤਿੰਨ ਇਲੈਕਸ਼ਨ ਬੁਰੀ ਤਰ੍ਹਾਂ ਹਾਰ ਜਾਂਦਾ ਹੈ, ਅਖੀਰ ਫਿਰ ਉਹ ਜਦੋਂ ਜਜ਼ਬਾਤੀ ਹੋ ਕੇ ਗੱਲਾਂ ਕਰਦਾ ਹੈ, ਬਿਲਕੁਲ ਮਤਲਬ ਕਿ ਇੱਕ ਇੰਟਰਵਿਊ ਦੇ ਵਿੱਚ ਤੇ ਮੈਂ ਉਹਨਾਂ ਨੂੰ ਦੇਖਿਆ ਕਿ ਉਹ ਰੋ ਪਏ ਸਨ ਤੇ ਉੱਠ ਪਏ ਸੀਗੇ ਕੈਮਰੇ ਦੇ ਅੱਗਿਓਂ।
ਹੂੰ। ਰੋ ਪਏ ਸੀ। ਜੀ। ਹੂੰ।
ਤਾਂ ਤੁਸੀਂ ਸੋਚ ਸਕਦੇ ਹੋ ਕਿ ਫਿਰ ਉਹਨਾਂ ਚੀਜ਼ਾਂ ਦਾ ਅਸਰ ਜਿਹੜਾ ਹੈ ਭਾਵਨਾਤਮਕ ਤੌਰ ਤੇ ਅੱਜ ਨਤੀਜੇ ਦੇ ਰੂਪ 'ਚ ਸਾਡੇ ਸਾਹਮਣੇ। ਬਾਕੀ ਇਹਨਾਂ ਦੀ ਮਾਤਾ ਜੀ ਤੇ ਦਾਦਾ ਜੀ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜੇ ਕੋਈ ਕਮੈਂਟ ਹੈਗਾ ਇਸ ਮੁਤਲਕ ਲੈ ਲਓ, ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ ਉਹਨਾਂ ਦਾ ਵੀ।
ਜੀ ਜੀ ਕਮੈਂਟ ਕਾਫੀ ਨੇ, ਮੈਂ ਹੋਰ ਵੀ ਪੜ੍ਹਦਾ। ਲਫ਼ਜ਼ਾਂ ਦਾ ਗਰਾਂ, ਉਹਨਾਂ ਦਾ ਕਮੈਂਟ ਇਹ ਹੈ ਕਿ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ Punjab ਗੌਰਮੈਂਟ ਦੇ EMPLOYEES, ਉਹਨਾਂ ਦੇ ਪੇ ਸਕੇਲ ਬਾਰੇ ਪ੍ਰੋਪਰ ਕੋਈ ਗੱਲ ਕਰੋ।
ਨਹੀਂ, ਇਹ ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਵੀ ਕਮੈਂਟ ਆਪਾਂ ਲੈਣਾ ਇੱਕ ਖਬਰ ਦੇ ਮੁਤਲਕ ਲੈਣਾ।
ਇਹ ਆਪਾਂ ਕਦੇ ਫਿਰ। ਜੀ। ਜੀ ਜੀ।
ਪਹਿਲੀ ਗੱਲ। ਦੂਜੀ ਹੈ ਕਿ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਨੇ ਸਰ, ਤੁਸੀਂ ਸਾਨੂੰ ਭੇਜ ਦਿਓ ਕੋਈ ਪ੍ਰੈਸ ਨੋਟ ਬਣਾ ਕੇ, ਅਸੀਂ ਲਿਖ ਦੇਵਾਂਗੇ। ਤੇ ਜਿਹੜੀ ਗੱਲ ਤੁਸੀਂ ਰੱਖਣੀ ਇੱਥੇ ਰੱਖ ਲਓ, ਚਲੋ ਕੋਈ ਗੱਲ ਨਹੀਂ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ।
ਜੀ। ਹੂੰ ਹੂੰ।
ਪਰ ਜਿਹੜੀ ਖਬਰ ਚੱਲਦੀ ਹੁੰਦੀ ਹੈ ਨਾ, ਉਹਦੇ ਨਾਲ ਜੁੜਿਆ ਕੋਈ ਸਵਾਲ ਹੋਵੇ ਤੇ ਬਿਹਤਰ ਆ, ਗੁਜ਼ਾਰਿਸ਼ ਹੈ।
ਜੀ ਜੀ। ਜੀ, ਕਮੈਂਟ ਕਾਫੀ ਹੋ ਗਏ ਸੀ, ਲੰਬੀ ਗੱਲ ਹੋ ਰਹੀ ਸੀ।
ਹਾਂਜੀ ਹਾਂਜੀ ਅਵੀ ਜੀ, ਧੰਨਵਾਦ ਤੁਹਾਡਾ ਕੰਟਰੀਬਿਊਸ਼ਨ ਵਾਸਤੇ। ਹਾਂਜੀ, ਮਾਨ ਸਾਹਿਬ ਜਿਹੜੇ ਆ ਜੀ, ਉਹ ਮਤਲਬ ਕਿ ਹੁਣ ਸਾਡੇ ਨਾਲ ਨਹੀਂ ਹੈਗੇ।
ਹੂੰ।
ਉਹਨਾਂ ਦਾ ਸਾਥ ਜਿਹੜਾ ਸਾਡਾ ਨਿੱਘਾ ਸਾਥ ਸੀਗਾ ਉਹ ਖਤਮ ਹੋ ਚੁੱਕਾ ਜੀ। ਅਸੀਂ ਇਹਦੇ ਬਾਰੇ ਅੱਗੇ ਵੀ ਦੱਸ ਚੁੱਕੇ ਹਾਂ। ਤੇ ਕੋਈ ਗੱਲ ਨਹੀਂ, ਜ਼ਿੰਦਗੀ 'ਚ ਫੇਰ ਇਤਫਾਕ ਬਣਿਆ ਤੇ ਫੇਰ ਸਾਥ ਬਣ ਜਾਏਗਾ।
ਜੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸੋਨੂੰ ਸਰਾਂ ਜੀ, ਸਾਰਿਆਂ ਦਾ ਧੰਨਵਾਦ ਤੁਹਾਡਾ। ਸਾਰਿਆਂ ਦੇ ਮੈਂ ਨਾਮ ਲੈ ਲੈ ਕੇ ਕਮੈਂਟ ਨਹੀਂ ਪੜ੍ਹ ਸਕਦਾ ਜੀ, ਟਾਈਮ ਲੱਗ ਜਾਂਦਾ, ਆਪਾਂ ਖਬਰਾਂ ਵੱਲ ਵੀ ਜਾਣਾ ਹੁੰਦਾ।
ਨਹੀਂ ਨਹੀਂ, ਤੁਸੀਂ ਕੋਈ ਇਸ ਖਬਰ ਦੇ ਕੋਈ ਮੁਤਲਕ ਹੈਗਾ ਤਾਂ ਜ਼ਰੂਰ ਲਓ।
ਜੀ। ਜੀ। ਰਣਜੀਤ ਤੂਲ, Sarabjit Singh Khalsa ਦੀ ਹਵਾ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਬਣੀ ਸੀ ਲਾਸਟ ਇੱਕ ਹਫ਼ਤੇ ਬਾਅਦ।
ਹਾਂਜੀ, ਲਾਸਟ ਇੱਕ ਹਫ਼ਤੇ 'ਚ ਹੀ ਸਭ ਕੁਝ ਹੋਇਆ।
ਜੀ।
ਨਹੀਂ, ਉਹਦੇ 'ਚ ਸੋਸ਼ਲ ਮੀਡੀਆ ਦਾ ਵੀ ਇੱਕ ਰੋਲ ਸੀਗਾ। ਹਾਲਾਂਕਿ ਜਦੋਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੇ ਚਰਚੇ ਸੀ ਤੇ ਮੈਂ ਇਹ ਗੱਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵੈਸੇ ਹੀ ਅਛੋਪਲੇ ਜਿਹੀ ਕਹਿ ਦਿੱਤੀ ਸੀਗੀ ਕਿ ਜੇ ਅਸਰ ਹੋਇਆ ਤਾਂ ਫਿਰ ਉਹ ਖਡੂਰ ਸਾਹਿਬ ਤੋਂ ਬਾਹਰ ਵੀ ਚਲਾ ਜਾਏਗਾ।
ਜੀ। ਹੂੰ। ਹੂੰ।
ਪੰਥਕ ਰਾਜਨੀਤੀ ਦਾ ਜੇ ਰੰਗ ਚੜ੍ਹਿਆ ਨਾ, ਉਹ ਦੂਜੇ ਹਲਕਿਆਂ ਤੱਕ ਵੀ ਜਾਏਗਾ।
ਜੀ।
ਤਾਂ ਤੁਸੀਂ ਦੇਖ ਲਓ ਕਿ ਉਹਦਾ ਰੰਗ ਫਿਰ ਇੱਥੇ ਆ ਗਿਆ ਫਰੀਦਕੋਟ। ਹਾਲਾਂਕਿ ਸੰਗਰੂਰ ਬਿਲਕੁਲ ਹੀ ਉਲਟ ਹੋ ਗਿਆ, ਸੰਗਰੂਰ ਉਲਟ ਹੋ ਗਿਆ।
ਜੀ।
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਲੱਖਾ ਸਿਧਾਣਾ ਇੱਕ ਚਿਹਰਾ ਸੀਗਾ, ਲੱਖਾ ਸਿਧਾਣਾ ਵੀ ਠੀਕ ਠਾਕ ਵੋਟ ਹਾਸਲ ਕਰ ਗਿਆ।
ਹੂੰ ਹੂੰ ਹੂੰ। ਜੀ।
ਤਾਂ ਫਰੀਦਕੋਟ ਦੇ ਵਿੱਚ ਬਿਲਕੁਲ ਇਸ ਚੀਜ਼ ਦਾ ਪੂਰਾ ਅਸਰ ਹੋਇਆ। ਤੇ ਬਾਕੀ ਜਿਹੜੀ ਰਹੀ ਆ ਗੱਲ ਹੁਣ ਜੋ ਤੁਸੀਂ ਕਰ ਰਹੇ ਹੋ ਕਿ ਇਹਨਾਂ ਦੇ ਮਾਤਾ ਜੀ, ਦੇਖੋ ਗੱਲ ਇਹ ਆ ਕਿ ਜੋ ਇਹਨਾਂ ਦੇ ਮਾਤਾ ਜੀ ਸੀਗੇ,
ਜੀ।
ਉਹਨਾਂ ਦਾ ਨਾਮ ਸੀ ਬਿਮਲਾ ਦੇਵੀ।
ਜੀ।
ਠੀਕ ਹੈ ਜੀ, ਜਿਹੜਾ ਪਹਿਲਾ ਨਾਮ ਸੀ।
ਜੀ ਜੀ।
ਮੈਂ ਕੁਝ ਮਤਲਬ ਕਿ ਹਾਲਾਂਕਿ ਮੇਰੇ ਕੋਲ ਪੁਸ਼ਟੀ ਕਰਨ ਲਈ ਨਹੀਂ ਹੈ, ਦੱਸਦੇ ਆ ਕਿ Beant Singh ਦਾ ਜੋ ਇਹ ਪ੍ਰੇਮ ਵਿਆਹ ਸੀਗਾ ਉਹਨਾਂ ਟਾਈਮ ਟਾਈਮਾਂ 'ਚ, ਕਿਉਂਕਿ ਪੜ੍ਹੇ ਸੀ ਦੋਨੇ, ਪੜ੍ਹੇ ਲਿਖੇ ਸੀਗੇ।
ਜੀ ਜੀ ਜੀ। ਹੂੰ। ਜੀ।
ਤੇ ਇਹ ਜਿਹੜੀ ਬੀਬੀ ਸੀਗੀ ਉਸ ਟਾਈਮ ਬਿਮਲਾ ਦੇਵੀ, ਬਿਮਲ ਦੇਵੀ, ਇਹ ਸ਼ਾਇਦ ਨਰਸਿੰਗ ਖੇਤਰ ਦੇ ਵਿੱਚ ਸਨ, ਜੌਬ ਕਰਦੇ ਸੀਗੇ, ਯਾਨੀ ਸਭ ਕੁਝ ਠੀਕ ਠਾਕ ਸੀ ਯਾਰ।
ਜੀ। ਜੀ ਜੀ। ਹੂੰ।
ਦਿੱਲੀ 'ਚ ਰਹਿਣਾ, ਪ੍ਰਧਾਨ ਮੰਤਰੀ ਦਾ ਕੋਈ ਸਿਕਿਉਰਿਟੀ ਗਾਰਡ ਹੋਵੇ, ਆਪ ਬੀਬੀ ਜੀ ਜੌਬ ਕਰਦੇ ਸਨ, ਤਾਂ ਜ਼ਿੰਦਗੀ ਖੁਸ਼ਹਾਲ ਹੋਏਗੀ, ਆਬਵੀਅਸ ਹੈ, ਸਭ ਕੁਝ ਹੈ ਕੋਲ।
ਜੀ। ਹੂੰ।
ਪਰ ਕਹਾਣੀ ਫਿਰ ਤੁਹਾਨੂੰ ਪਤਾ ਹੀ ਹੈ, ਮੋੜਾ ਖਾਂਦੀ ਹੈ ਜ਼ਿੰਦਗੀ।
ਜੀ।
ਕਹਿੰਦੇ ਹੁੰਦੇ ਨੇ ਕਿ ਜਦੋਂ ਸਮਾਂ ਜਿਹੜਾ ਹੁੰਦਾ ਹੈ ਨਾ, ਸਮਾਂ ਕਰਵਟ ਬਦਲਦਾ, ਫਿਰ ਬਾਜ਼ੀਆਂ ਹੀ ਨਹੀਂ ਬਦਲਦੀਆਂ, ਜ਼ਿੰਦਗੀਆਂ ਵੀ ਬਦਲ ਜਾਂਦੀਆਂ ਨੇ।
ਹੂੰ। ਬਦਲ ਜਾਂਦੀਆਂ, ਬਦਲ ਜਾਂਦੀਆਂ।
ਤੋ ਇਹ ਐਸਾ ਹੀ ਹੋਇਆ ਕਿ ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਇੰਦਰਾ ਗਾਂਧੀ ਦਾ ਕਤਲ ਹੋਇਆ, ਪਰਿਵਾਰ ਜਿਹੜਾ ਖੇਰੂ ਖੇਰੂ ਹੋ ਗਿਆ।
ਜੀ। ਹੂੰ।
ਬੱਚੇ ਛੋਟੇ ਸਨ, ਇਹ ਜਿਹੜੇ ਜਸਵਿੰਦਰ ਸਿੰਘ ਹੋਰੀ ਆ ਨਾ, ਸਰਬਜੀਤ ਸਿੰਘ ਹੋਰੀ, ਇਹ ਛੋਟੇ ਸਨ ਤਿੰਨ ਬੱਚੇ।
ਜੀ। ਜੀ ਜੀ।
ਫਿਰ ਕੁਝ ਮਤਲਬ ਕਿ ਜਿਹੜੇ ਉਸ ਟਾਈਮ ਦੇ ਸਿੱਖ ਮੋਹਤਬਰ ਬੰਦੇ ਸੀਗੇ, ਉਹਨਾਂ ਨੇ ਆਖਿਆ ਕਿ ਬੀਬੀ ਜੀ ਤੁਸੀਂ ਇੱਥੇ ਆ ਜਾਓ Punjab.
ਹੂੰ। ਜੀ ਜੀ।
ਇਹ ਫਿਰ ਇੱਥੇ ਆ ਕੇ ਐਕਟਿਵ ਹੁੰਦੇ ਆ। ਫਿਰ ਅੰਮ੍ਰਿਤਪਾਨ ਕਰਕੇ ਉਹ ਬਿਮਲ ਕੌਰ ਜੀ ਬਣਦੇ ਆ, ਬਿਮਲ ਕੌਰ ਖਾਲਸਾ ਕਿਹਾ ਗਿਆ ਉਹਨਾਂ ਨੂੰ।
ਜੀ। ਜੀ।
ਉਹ ਇੱਥੇ ਅਸੀਂ ਉਦੋਂ ਮਤਲਬ ਕਿ ਸੁਰਤ ਸੰਭਲੇ ਸਾਂ, ਜਦੋਂ ਇਹਨਾਂ ਦਾ ਨਾਂ ਜ਼ਿਕਰ ਲੋਕ ਗੱਲਾਂ ਕਰਦੇ ਹੁੰਦੇ ਸੀਗੇ, ਤਾਂ ਉਸ ਵੇਲੇ ਅਸੀਂ ਮਤਲਬ ਕਿ ਸੁਰਤ ਸੰਭਲੇ ਹੋਏ ਸੀਗੇ।
ਹੂੰ। ਜੀ।
ਉਹ ਤੋਂ ਬਾਅਦ ਫਿਰ ਹੁੰਦਾ ਕੀ ਆ ਕਿ ਜਦੋਂ ਰਾਜੀਵ ਗਾਂਧੀ ਨੇ ਇਲੈਕਸ਼ਨ ਦਾ ਸੈਟਅਪ ਕੀਤਾ ਥੋੜ੍ਹਾ ਜਿਹਾ, ਸ਼ਾਇਦ ਪਚਾਸੀ ਵਾਲਾ ਮਸਲਾ ਸੀਗਾ, ਉਦੋਂ ਬੀਬੀ ਜੀ ਨੂੰ ਟਿਕਟ ਨਹੀਂ ਦਿੱਤੀ ਕਿਸੇ ਨੇ, ਖਾਸ ਤੌਰ ਤੇ ਪੰਥਕ ਧਿਰਾਂ ਚੋਂ।
ਜੀ। ਜੀ। ਹੂੰ।
ਇਹਨਾਂ ਨੇ ਇਲੈਕਸ਼ਨ ਲੜੇ ਸੀ ਦੋ ਥਾਵਾਂ ਤੋਂ, ਇੱਕ ਤੇ ਚਮਕੌਰ ਸਾਹਿਬ ਤੋਂ, ਦੂਜਾ ਇਲੈਕਸ਼ਨ ਲੜਿਆ ਸੀ ਪੱਕਾ ਕਲਾਂ ਹੁੰਦੀ ਸੀ ਉਦੋਂ ਸੀਟ ਆ, ਬਠਿੰਡੇ ਦੇ ਨਾਲ ਜਿਹੜਾ ਪੱਕਾ ਕਲਾਂ ਪਿੰਡ ਆ, ਬਹੁਤ ਵੱਡਾ ਪਿੰਡ ਆ, ਇਹ ਹਲਕਾ ਹੁੰਦਾ ਸੀ ਉਦੋਂ।
ਜੀ। ਜੀ। ਜੀ ਜੀ।
ਇੱਥੋਂ ਇਲੈਕਸ਼ਨ ਲੜਿਆ ਸੀਗਾ ਤਾਂ ਬੁਰੀ ਤਰ੍ਹਾਂ ਹਾਰ ਹੋਈ।
ਜੀ।
ਪਰ ਜਦੋਂ ਉਨਾਨਵੇਂ ਵਾਲਾ ਇਲੈਕਸ਼ਨ ਆਇਆ ਨਾ, ਉਨਾਨਵੇਂ ਵਾਲਾ ਉਨਾਨਵੇਂ ਵਾਲੇ ਇਲੈਕਸ਼ਨ ਦੇ ਵਿੱਚ ਕੀ ਹੋਇਆ ਸੀਗਾ ਕਿ ਉਸ ਟਾਈਮ ਆਹੀ ਜਿਵੇਂ ਕਹਿ ਲਈਏ ਕਿ ਬਦਲਾਅ ਵਾਲਾ ਕੰਮ ਹੋ ਗਿਆ।
ਜੀ। ਜੀ।
ਮਤਲਬ ਕਿ ਚੀਫ ਖਾਲਸਾ ਦੀਵਾਨ ਵਾਲੇ ਹੁੰਦੇ ਸਨ ਕਿਰਪਾਲ ਸਿੰਘ, ਉਹ ਅੰਮ੍ਰਿਤਸਰ ਤੋਂ ਜਿੱਤ ਗਏ।
ਜੀ ਜੀ।
ਅਤਿੰਦਰ ਸਿੰਘ ਖਾਲਿਸਤਾਨੀ ਹੋਰਾਂ ਨੇ ਹਰਾ ਦਿੱਤਾ ਬਡੂੰਗਰ ਸਾਹਿਬ ਨੂੰ, ਨਾਲ ਰਾਮੂਵਾਲੀਆ ਖੜੇ ਸਨ ਪਟਿਆਲੇ ਤੋਂ।
ਹੂੰ ਹੂੰ। ਜੀ।
ਮਤਲਬ ਕਿ ਇਹ ਕਹਾਣੀਆਂ ਨੇ ਉਦੋਂ ਦੀਆਂ, ਇਤਿਹਾਸਕ ਕਹਾਣੀਆਂ। ਜਗਦੇਵ ਸਿੰਘ ਖੁੱਡੀਆਂ ਹੋਰਾਂ ਦੀ ਜਿੱਤ ਜਿਹੜੀ ਬੜੀ ਵੱਡੀ ਜਿੱਤ ਸੀ ਫਰੀਦਕੋਟ ਤੋਂ।
ਹੂੰ
ਤਾਂ ਇਸੇ ਤਰ੍ਹਾਂ ਜਿਹੜੀ ਉਹ ਉਸ ਟਾਈਮ ਦੀ ਕਹਿ ਲਓ ਕਿ ਸੰਯੁਕਤ ਅਕਾਲੀ ਦਲ ਦੀ ਉਹ ਸੀਗੀ ਉਸ ਵੇਲੇ ਦੀ ਲੀਡਰਸ਼ਿਪ, ਬਾਪੂ ਜੋਗਿੰਦਰ ਸਿੰਘ ਸਨ ਉਦੋਂ ਮੈਨੂੰ ਲੱਗਦਾ ਸਰਬਰਾਹ, ਤਾਂ ਉਹਨਾਂ ਨੇ ਟਿਕਟ ਦਿੱਤੀ ਸੀਗੀ ਇਹਨਾਂ ਦੇ ਦਾਦਾ ਜੀ ਨੂੰ ਇੱਥੋਂ ਬਠਿੰਡੇ ਤੋਂ, ਤੇ ਬੀਬੀ ਜੀ ਜਿਹੜੇ ਲੜ ਰਹੇ ਸੀਗੇ ਉਹ ਲੜ ਰਹੇ ਸੀ ਬਿਮਲ ਕੌਰ ਖਾਲਸਾ ਜੀ ਰੋਪੜ ਤੋਂ।
ਜੀ। ਰੋਪੜ ਤੋਂ।
ਦੋਨੇ ਹੀ ਮੈਂਬਰ Parliament ਚੁਣੇ ਗਏ ਸੀ।
ਜੀ।
ਫਿਰ ਬਿਮਲ ਕੌਰ ਖਾਲਸਾ ਨੇ, ਹਾਲਾਂਕਿ ਜੇ ਤੁਸੀਂ ਪਿੱਛੇ ਜਾਓਗੇ, ਥੋੜਾ ਜਿਹਾ ਪਿੱਛੇ ਵੀ ਜਾਣਾ ਪਊਗਾ ਤੁਹਾਨੂੰ, ਜਦੋਂ ਬੀਬੀ ਜੀ ਇੱਥੇ ਐਕਟਿਵ ਹੋਏ ਨੇ, ਅਸਲ ਦੇ ਵਿੱਚ ਨਾ ਚਾਰ ਜੂਨ ਉੱਨੀ ਸੌ ਛਿਆਸੀ ਨੂੰ ਫੈਡਰੇਸ਼ਨ ਨੇ ਉਦੋਂ ਘੱਲੂਘਾਰਾ ਦਿਹਾੜਾ ਮਨਾਇਆ।
ਜੀ।
ਉਸ ਵੇਲੇ ਇਕੱਠ ਕਾਫੀ ਸੀਗਾ ਤੇ ਜੋ ਟਾਸਕ ਫੋਰਸ ਸੀਗੀ ਉਹਨੂੰ ਕੱਢਣ ਵਾਸਤੇ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਤਾਂ ਉਹਦੇ 'ਚ ਇੱਕ ਅਵਤਾਰ ਸਿੰਘ ਨਾਂ ਦੇ ਵਿਅਕਤੀ ਦੀ ਮੌਤ ਹੋਈ ਸੀ, ਜੇ ਮੈਂ ਨਹੀਂ ਭੁੱਲਦਾ, ਮੈਂ ਇੱਕ ਸ਼ਾਇਦ ਰੀਸੈਂਟਲੀ ਪੜ੍ਹਿਆ ਸੀ ਕਿਤੇ।
ਜੀ। ਹੂੰ ਹੂੰ ਜੀ।
ਉਸ ਤੋਂ ਬਾਅਦ ਫਿਰ ਮੁਕੱਦਮਾ ਦਰਜ ਕਰ ਦਿੱਤਾ ਗਿਆ ਬਿਮਲ ਕੌਰ ਜੀ ਦੇ,
ਹੂੰ
ਪਹਿਲਾਂ ਪਟਿਆਲਾ ਜੇਲ੍ਹ 'ਚ, ਫਿਰ ਉਸ ਤੋਂ ਬਾਅਦ ਬੁੜੇਲ ਜੇਲ੍ਹ 'ਚ ਭੇਜ ਦਿੱਤਾ।
ਜੀ।
ਮੁੜ ਕੇ ਬੱਚਿਆਂ ਦੀ ਤੇ ਫੀਸ ਭਰਨ ਜੋਗੇ ਵੀ ਪੈਸੇ ਨਾ ਬਚੇ।
ਹੂੰ ਹੂੰ ਹੂੰ
ਤਾਂ ਇਸ ਦਰਮਿਆਨ ਕੀ ਹੋਇਆ ਕਿ ਛੋਟੇ ਬੱਚੇ ਨੂੰ ਫਿਰ ਉੱਥੇ ਜੇਲ੍ਹ 'ਚ ਬੁਲਾ ਲਿਆ ਗਿਆ ਸੀਗਾ। ਦੇਖੋ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ।
ਜੀ।
ਫਿਰ ਉਸ ਤੋਂ ਬਾਅਦ ਇਹ ਉਨਾਨਵੇਂ 'ਚ ਬਣੇ ਮੈਂਬਰ Parliament, ਬਣ ਕੇ ਵੀ ਇਹਨਾਂ ਨੇ ਕਾਫੀ ਮੁੱਦੇ ਚੁੱਕੇ। ਇੱਕ ਸ਼ਾਇਦ ਕੋਟਲਾ ਜਨੇਰ ਕਾਂਡ ਸੀਗਾ, ਉਹਦਾ ਵੀ ਜ਼ਿਕਰ ਕੀਤਾ ਸੀਗਾ ਇਹਨਾਂ ਨੇ ਸਦਨ ਦੇ ਵਿੱਚ, ਕੁਝ ਮੁੱਦੇ ਹੋਰ ਚੁੱਕੇ ਸੀ।
ਜੀ ਜੀ।
ਫਿਰ ਉਦੋਂ ਸੁਮੇਧ ਸੈਣੀ ਬੜਾ ਕਹਿ ਲਓ ਕਿ ਖੂੰਖਾਰ ਬੰਦਾ ਸੀਗਾ ਉਸ ਟਾਈਮ, ਅਫਸਰ ਸੀ, ਉਹਦੇ ਨਾਲ ਵੀ ਭੇੜ ਹੁੰਦਾ ਰਿਹਾ।
ਹੂੰ ਜੀ।
ਦੱਸਦੇ ਆ, ਕਥਿਤ ਤੌਰ ਤੇ ਮੈਂ ਕਹਾਣੀ ਸੁਣੀ ਆ ਕਿ ਇੱਕ ਇਹਨਾਂ ਦਾ ਗਨਮੈਨ ਸੀ, ਉਹਨੇ ਜਿਹੜੀ ਆ ਹੁੰਦੀ ਆ ਨਾ ਕਾਰਬਾਈਨ, ਉਹ ਤਾਣਤੀ ਸੀਗੀ, ਕਿਉਂਕਿ ਆਹਮੋ ਸਾਹਮਣਾ ਹੁੰਦਾ ਸੀਗਾ, ਕਿਤੇ ਨਿਰਦੋਸ਼ ਕੋਈ ਬੰਦਾ ਚੁੱਕਿਆ ਗਿਆ, ਸਿੱਖ ਨੌਜਵਾਨ ਚੁੱਕਿਆ ਗਿਆ, ਕੋਈ ਟੌਰਚਰ ਹੋ ਰਿਹਾ ਕਿਤੇ ਜਾਂ ਮੁਕਾਬਲਾ ਕਿਤੇ ਹੋ ਰਿਹਾ, ਤੇ ਵਿਮਲ ਕੌਰ ਖਾਲਸਾ ਜਾਂਦੇ ਸੀਗੇ।
ਜੀ। ਜੀ। ਹੂੰ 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 ਜੀ।
ਤੇ ਇੱਕ ਮੌਕੇ ਤੇ ਦੋਨਾਂ ਦਾ ਭੇੜ ਇਸ ਤਰ੍ਹਾਂ ਦਾ ਹੋਇਆ ਕਿ ਕਾਰਬਾਈਨ ਜਿਹੜੀ ਹੈ ਉਹ ਤਾਣੀ ਗਈ। ਉਸ ਤੋਂ ਬਾਅਦ ਉਸ ਬੰਦੇ ਦਾ ਪਤਾ ਨਹੀਂ ਲੱਗਿਆ, ਲਾਪਤਾ ਹੋ ਗਿਆ।
ਜੀ।
ਤਾਂ ਸਤੰਬਰ ਉੱਨੀ ਸੌ ਇਕਾਨਵੇਂ ਚ ਇਹ ਜਦੋਂ ਉੱਥੇ ਆਪਣੀ ਰਿਹਾਇਸ਼ ਤੇ ਸਨ ਚੰਡੀਗੜ੍ਹ ਤੇ, ਉਦੋਂ ਹੁਣ ਕੁਛ ਮੋਹਾਲੀ ਸੀ ਰਿਹਾਇਸ਼ ਵੈਸੇ, ਆਪਾਂ ਚੰਡੀਗੜ੍ਹ ਕਹਿ ਦਿੰਦੇ ਹਾਂ, ਤੇ ਉਦੋਂ ਇਹ ਦੱਸਿਆ ਜਾਂਦਾ ਕਿ ਇਹਨਾਂ ਦੀ ਕਰੰਟ ਲੱਗਣ ਨਾਲ ਮੌਤ ਹੋਈ ਹੈ, ਪਰ ਕੁਝ ਥਿਊਰੀਆਂ ਇਹ ਨੇ ਕਿ ਇਹਨਾਂ ਨੂੰ ਕਤਲ ਕੀਤਾ ਗਿਆ ਸੀਗਾ।
ਹੂੰ ਜੀ।
ਹਾਲਾਂਕਿ ਪੋਸਟਮਾਰਟਮ ਦੀ ਮੰਗ ਉੱਠੀ ਸੀ, ਪੋਸਟਮਾਰਟਮ ਨਹੀਂ ਹੋਇਆ।
ਜੀ।
ਜੀ।
ਮਿੰਟੂ ਜੀ, ਕੁਛ ਆਪਾਂ ਕਮੈਂਟ ਲੈ ਲਈਏ।
ਲੈ ਲਓ ਜੀ, ਲੈ।
ਚੇਤਨ ਮਾਨ ਜੀ, ਉਹਨਾਂ ਦੀ ਸੇਵਾ ਵੀ ਆਈ ਹੈ, ਉਹਦੇ ਲਈ ਵੀ ਧੰਨਵਾਦ। ਤੇ ਉਹ ਕਹਿੰਦੇ ਕਿ ਹੁਣ ਕਾਰਗੁਜ਼ਾਰੀ ਦੇਖਣੀ ਪਊ ਖਾਲਸਾ ਜੀ ਦੀ, ਖਾਸ ਕਰਕੇ ਬੇਅਦਬੀ ਸਿੱਖ ਮੁੱਦਿਆਂ ਨੂੰ ਲੈ ਕੇ। ਇੱਕ ਕਮੈਂਟ ਸੁਖਪ੍ਰੀਤ ਸਿੰਘ ਜੀ ਹੋਰਾਂ ਦਾ ਵੀ ਹੈ, ਉਹ ਕਹਿੰਦੇ ਆ ਕਿ ਕੌਮ ਸਰਬਜੀਤ ਸਿੰਘ ਨਾਲ ਖੜੀ ਹੈ, ਹੁਣ ਸਰਬਜੀਤ ਸਿੰਘ ਦੀ ਵਾਰੀ ਹੈ ਕੌਮ ਦੇ ਨਾਲ ਖੜਨ ਦੀ।
ਦੇਖੋ, ਜੇ ਪਰਫਾਰਮ ਕਰਨਗੇ ਤਾਂ ਅਗਲੀ ਵਾਰ ਵੋਟਾਂ ਲੈ ਲੈਣਗੇ, ਨਹੀਂ ਤਾਂ ਬਹੁਤ ਹੱਦ ਤੱਕ ਤੁਸੀਂ ਉਨਾਨਵੇਂ ਵਾਲੀ ਆ ਜਿਹੜੀ ਮੈਂ ਤੁਹਾਨੂੰ ਦੱਸੀ ਆ ਕਿ ਤਕਰੀਬਨ ਸੱਤ ਅੱਠ ਬੰਦੇ ਜਿੱਤ ਗਏ ਸਨ, ਪੰਥਕ ਚਿਹਰੇ ਕਹਿ ਲਓ।
ਜੀ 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 ਜੀ। ਹੂੰ ਹੂੰ।
ਪਰ ਬਾਅਦ ਦੇ ਵਿੱਚ ਕੀ ਹੋਇਆ ਸੀਗਾ ਕਿ ਉਹ ਜਿਹੜੀ ਲਹਿਰ ਸੀਗੀ ਉਹ ਕੁਝ ਬਾਨਵੇਂ ਚ ਤਾਂ ਸਰਕਾਰ ਬਣਾ ਗਈ ਕਾਂਗਰਸ ਇੱਥੇ, ਯਾਨੀ ਕੁਝ ਸਾਲ ਵੀ ਉਹ ਲਹਿਰ ਜਿਹੜੀ ਸੀਗੀ ਨਾ, ਉਹ ਅੱਗੇ ਨਹੀਂ ਟੁਰ ਸਕੀ।
ਜੀ। ਜੀ ਜੀ। ਜੀ।
ਸੋ ਇਸ ਵਾਸਤੇ ਇਹ ਚੀਜ਼ ਤਾਂ ਇਹਨਾਂ ਤੇ ਡਿਪੈਂਡ ਕਰਦੀ ਹੈ, ਨਿਰਭਰ ਕਰਦੀ ਹੈ। ਬਾਕੀ ਸਮਾਂ ਦੇਣਾ ਜਿਹੜਾ ਉਹ ਬਣਦਾ ਹੀ ਆ, ਕਿਉਂਕਿ ਵੈਸੇ ਉਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜੋ Punjab ਦੇ ਪਾਣੀ ਤੇ ਆਦਿਕ ਦੇ ਮੁੱਦੇ ਮੈਂ ਚੁੱਕੂੰਗਾ।
ਬਿਲਕੁਲ ਬਿਲਕੁਲ। ਹੂੰ।
ਤੇ ਇਹੀ ਹੈ ਕਿ ਮੈਂਬਰ Parliament ਦੇ ਤੌਰ ਤੇ ਤੁਸੀਂ ਮੁੱਦੇ ਚੁੱਕੋ। ਹੁਣ ਮੁੱਦੇ ਕਿਹੜੇ ਹੋਣਗੇ ਉਹ ਆਪਾਂ ਤੈਅ ਨਹੀਂ ਕਰ ਸਕਦੇ, ਉਹ ਤਾਂ ਅਗਲੇ ਨੇ ਆਪ ਤੈਅ ਕਰਨੇ ਆ ਕਿ ਉਹਨਾਂ ਦੇ ਏਜੰਡੇ ਜਾਂ ਪ੍ਰਾਇਓਰਟੀਜ਼ ਕੀ ਹੋਣਗੀਆਂ।
ਜੀ। ਬਿਲਕੁਲ ਬਿਲਕੁਲ। ਜੀ ਜੀ। ਜੀ। ਜਸ ਹੋਰਾਂ ਦਾ ਕਮੈਂਟ ਹੈ ਕਿ ਭਾਈ ਸਤਵੰਤ ਸਿੰਘ ਦਾ ਕਿਤੇ ਨਾਂ ਨਹੀਂ ਜਿਸ ਨੇ ਇਕੱਲੇ ਨੇ ਕਤਲ ਕੀਤਾ ਸੀ।
ਨਹੀਂ, ਸਾਨੂੰ ਹੁਣ ਦੇਖੋ ਸਤਵੰਤ ਸਿੰਘ ਹੋਰਾਂ ਦਾ ਤਾਂ ਇਹ ਸੀਗਾ ਕਿ ਸਤਵੰਤ ਸਿੰਘ ਹੋਰਾਂ ਦਾ ਗਾਂਹ ਕੋਈ ਪਰਿਵਾਰ ਤੇ ਹੈ ਹੀ ਨਹੀਂਗਾ ਆਪਦਾ, ਯਾਨੀ ਉਹ ਤਾਂ ਅਨਮੈਰਿਡ ਸੀਗੇ।
ਜੀ। ਜੀ ਜੀ।
ਤੇ ਬਾਕੀ ਉਹਨਾਂ ਦੇ ਭਤੀਜੇ ਦਾ ਸ਼ਾਇਦ ਮੈਨੂੰ ਲੱਗਦਾ ਕਿ ਨਿਊਜ਼ੀਲੈਂਡ 'ਚ ਇੱਕ ਜ਼ਿਕਰ ਆਇਆ ਸੀਗਾ ਪਿੱਛੇ ਜੇ, ਬਾਕੀ ਦਾ ਮੈਨੂੰ ਪਤਾ ਨਹੀਂ ਹੈ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈ।
ਜੀ।
ਉਹਨਾਂ ਦਾ ਪਿੰਡ ਮੈਂ ਵੇਖਿਆ ਕਈ ਸਾਲ ਪਹਿਲਾਂ ਅਸੀਂ ਉੱਥੇ ਗਏ ਸਨ, ਅਗਵਾਨ ਅਗਵਾਨ ਸ਼ਾਇਦ ਪਿੰਡ ਸੀ ਉਹਨਾਂ ਦਾ।
ਜੀ ਜੀ। ਜੀ ਜੀ। ਹਰਪਾਲ ਸਿੰਘ ਹਾਂਡਾ ਕਹਿੰਦੇ ਆ ਵੀ ਦੋ ਵਾਰ ਦੋ ਸੀਟਾਂ ਤੇ ਪੰਥਕ ਜੇਤੂ ਹੋਣ ਕਰਕੇ ਕਹਿੰਦਾ ਦੋ ਹਜ਼ਾਰ ਸਤਾਰਾਂ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਪੰਥਕ ਅਸਰ ਦਿਸਣ ਨੂੰ ਮਿਲੂਗਾ।
ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ, ਹਾਂਜੀ ਹੋ ਸਕਦਾ, ਪਰ ਕੀ ਉਦੋਂ ਤੱਕ ਇਹ ਲਹਿਰ ਪਹੁੰਚੇਗੀ?
ਦੋ ਹਜ਼ਾਰ ਸਤਾਈ, ਸੌਰੀ, ਦੋ ਹਜ਼ਾਰ ਸਤਾਈ ਦੇ ਵਿੱਚ। ਜੀ ਜੀ। ਜੀ ਜੀ।
ਵੱਡਾ ਸਵਾਲ ਤੇ ਇਹ ਹੈ ਨਾ ਕਿ ਕੀ ਜਿਹੜੀ ਪੰਥਕ ਰਾਜਨੀਤੀ ਦੀ ਹੁਣ ਇਹ ਚਿਣ ਗਿਆ ਉਹ ਅੱਗੇ ਤੁਰਦੀ ਰਹੇਗੀ।
ਜੀ ਜੀ ਜੀ। ਹੂੰ। ਜੀ।
ਸਤਾਈ ਹਾਲੇ ਬਹੁਤ ਦੂਰ ਹੈ ਨਾ, ਕਈ ਘਟਨਾਵਾਂ ਦਾ ਵਾਪਰਨਾ ਹੋਏਗਾ, ਉਹ ਤੋਂ ਬਾਅਦ ਹੀ ਫਿਰ ਤੈਅ ਹੁੰਦਾ ਕਿ ਉਸ ਸਮੇਂ ਦਾ ਇਲੈਕਸ਼ਨ ਹੈ ਜਿਹੜਾ ਉਹ ਕਿਸ ਚਾਲ ਢਾਲ ਦੇ ਨਾਲ ਚੱਲੇਗਾ।
ਜੀ ਜੀ। ਜੀ। ਹੂੰ।
ਕਿਉਂਕਿ ਹਰੇਕ ਇਲੈਕਸ਼ਨ ਦੀ ਇੱਕ ਖਾਸੀਅਤ ਹੁੰਦੀ ਹੈ, ਉਹ ਸੈਂਟਰਲਾਈਜ਼ਡ ਰਹਿੰਦਾ, ਡੀਸੈਂਟਰਲਾਈਜ਼ਡ ਰਹਿੰਦਾ ਹੈ, ਉਹਦੇ ਵਿੱਚ ਕਿਹੜੀ ਵਿਚਾਰਧਾਰਾ ਜਿਹੜੀ ਹੈ ਉਹ ਨਵੀਂ ਫੁੱਟਦੀ ਆ, ਉਹ ਉਹਦੇ ਨਾਲ ਨਵਾਂ ਜੁੜਾਵ ਹੁੰਦਾ, ਉਹ ਸਾਰੀਆਂ ਚੀਜ਼ਾਂ ਉਹ ਸਮੇਂ ਤੋਂ ਪਹਿਲਾਂ ਆਪਾਂ ਤੈਅ ਨਹੀਂ ਕਰ ਸਕਦੇ।
ਜੀ ਬਿਲਕੁਲ। ਤੇ ਨਿਰਭਰ ਬਹੁਤ ਕਰਦਾ, ਬਿਲਕੁਲ ਜੀ ਬਿਲਕੁਲ।